ਸਾਵਧਾਨ! Frooti ਪੀਣਾ ਹੋ ਸਕਦਾ ਹੈ ਖਤਰਨਾਕ। ਬੜੇ ਸਵਾਦ ਨਾਲ ਬੱਚਾ ਪੀ ਰਿਹਾ ਸੀ Frooti, ਵਿੱਚੋਂ ਨਿਕਲਿਆ ਕੁਝ ਅਜਿਹਾ ਕਿ ਉੱਡ ਗਏ ਸਭ ਦੇ ਹੋਸ਼। ਵੀਡੀਓ ਸ਼ੇਅਰ ਕਰ ਹੋਰਾਂ ਨੂੰ ਵੀ ਕਰੋ ਸੁਚੇਤ। Frooti ਪੀਣ ਦਾ ਹਰ ਕੋਈ ਸ਼ੌਕੀਨ ਹੈ, ਹਰ ਕਿਸੇ ਨੂੰ Frooti ਪੀਣਾ ਬਹੁਤ ਪਸੰਦ ਹੈ, ਪਰ ਅੱਜ ਕੱਲ੍ਹ ਇਹਨਾਂ ਪੈਕ ਕੀਤੇ ਗਏ ਜੂਸਾਂ ਦੇ ਵਿੱਚ ਬਹੁਤ ਕੁਝ ਨਿਕਲ ਰਿਹਾ ਤੇ ਸਾਡੀ ਸਿਹਤ ਦੇ ਨਾਲ ਖਿਲਵਾੜ ਹੋ ਰਿਹਾ। ਤਾਜ਼ਾ ਮਾਮਲਾ ਬਟਾਲਾ ਅਧੀਨ ਪੈਂਦੇ ਕਸਬਾ ਫਤਿਹਗੜ੍ਹ ਚੂੜੀਆਂ ਦਾ ਹੈ, ਜਿੱਥੇ ਕਿ ਪਿਤਾ ਦੇ ਵੱਲੋਂ ਆਪਣੇ ਬੱਚੇ ਨੂੰ ਪੀਣ ਦੇ ਲਈ ਇੱਕ Frooti ਖਰੀਦ ਕੇ ਦਿੱਤੀ ਗਈ। ਬੱਚਾ ਵੀ ਬੜੇ ਚਾਅ ਦੇ ਨਾਲ Frooti ਪੀ ਰਿਹਾ ਸੀ, ਪਰ ਜਦੋਂ ਬੱਚੇ ਨੇ ਅੱਧੀ Frooti ਪੀ ਲਈ ਤਾਂ ਬੱਚੇ ਨੂੰ Frooti ਦੇ ਵਿੱਚ ਕੁਝ ਗੜਬੜ ਲੱਗੀ ਤੇ ਬੱਚੇ ਦੇ ਵੱਲੋਂ ਇਹ ਗੱਲ ਆਪਣੇ ਪਿਤਾ ਨੂੰ ਦੱਸੀ ਗਈ ਤੇ ਜਦ ਪਿਤਾ ਦੇ ਵੱਲੋਂ Frooti ਦਾ ਨਿਰੀਖਣ ਕੀਤਾ ਗਿਆ, ਉਸ ਨੂੰ ਖੋਲ੍ਹ ਕੇ ਵੇਖਿਆ ਗਿਆ ਤਾਂ ਉਸ ਦੇ ਵਿੱਚੋਂ ਕੁਝ ਕਾਲਾ ਕਾਲਾ ਜੰਮਿਆ ਹੋਇਆ ਮਿਲਿਆ। ਬੱਚੇ ਦੇ Frooti ਪੀਣ ਤੋਂ ਬਾਅਦ ਬੱਚਾ ਬਿਮਾਰ ਹੋ ਗਿਆ, ਬੱਚੇ ਨੂੰ ਉਲਟੀਆਂ ਸ਼ੁਰੂ ਹੋ ਗਈਆਂ। ਉੱਥੇ ਹੀ ਬੱਚੇ ਦੇ ਪਿਤਾ ਦੇ ਵੱਲੋਂ ਲੋਕਾਂ ਨੂੰ ਅਪੀਲ ਕੀਤੀ ਗਈ ਹੈ ਕਿ ਜਦ ਵੀ ਉਹ ਦੁਕਾਨ ਤੋਂ Frooti ਖਰੀਦਣ ਤਾਂ ਥੋੜ੍ਹਾ ਧਿਆਨ ਜ਼ਰੂਰ ਰੱਖਣ।
ਇਹ ਜੀ ਮੇਰਾ ਬੇਟਾ ਬਾਜ਼ਾਰ ਤੋਂ ਇਹ ਇੱਕ Frooti ਲੈ ਕੇ ਆਇਆ ਸੀ ਤੇ ਜਦ ਉਹਨੇ ਜਦ ਉਹਨੇ ਇਹਨੂੰ ਪੀਤਾ ਤੇ ਉਹਨੂੰ ਟੇਸਟ ਉਹਦਾ ਅਜੀਬ ਜਿਹਾ ਲੱਗਾ ਤੇ ਮੈਂ ਉਸ ਟਾਈਮ ਉਸੇ ਟਾਈਮ ਉਹ Frooti ਫੜ ਕੇ ਜਦੋਂ ਉਹਨੂੰ ਖੋਲ੍ਹ ਕੇ ਉਹਦੇ ਦੂਸਰੇ ਗਲਾਸ 'ਚ ਪਾਇਆ ਤੇ ਉਹਦਾ ਆਹ ਵਾਲਾ ਕਲਰ ਨਿਕਲਿਆ ਦੇਖੋ, ਔਰ ਉਹਦੇ ਵਿੱਚ ਇੱਕ ਆਹ ਵੇਸਟ ਜਿਹੜਾ ਬਿਲਕੁਲ ਹੀ ਕਾਲਾ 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 ਪਦਾਰਥ ਇੱਕ ਨਿਕਲਿਆ। ਮਤਲਬ Frooti ਬਿਲਕੁਲ ਖਲਾ ਖਰਾਬ ਸੀ ਔਰ ਉਹਦੇ ਵਿੱਚੋਂ ਇੱਕ ਬਿਲਕੁਲ ਰਬੜ ਜਿਹੀ ਵਾਂਗੂ ਕਾਲਾ ਜਿਹਾ ਪਦਾਰਥ ਨਿਕਲਿਆ, ਜੋ ਕਿ ਅਜੇ ਪਤਾ ਨਹੀਂ ਲੱਗਾ ਕੀ ਆ। ਮੈਂ ਲੋਕਾਂ ਨੂੰ ਇਹ ਕਹਿਣਾ ਚਾਹੁੰਦਾ ਵੀ ਇਹ ਜਿਹੜੀਆਂ ਬੰਦ ਚੀਜ਼ਾਂ ਅਸੀਂ ਬਾਜ਼ਾਰ ਮਾਰਕੀਟ ਤੋਂ ਲੈ ਰਹੇ ਹਾਂ, ਇਹਨੂੰ ਦੇਖ ਕੇ ਖੋਲ੍ਹ ਕੇ ਡਾਇਰੈਕਟ ਇੱਦਾਂ ਪਾਈਪ ਨਾਲ ਪੀਣ ਨਾਲ ਕਿਸੇ ਦਾ ਕੋਈ ਨੁਕਸਾਨ ਵੀ ਹੋ ਸਕਦਾ।
ਕੀ ਇਹ ਪੀਣ ਨਾਲ ਬੱਚੇ ਨੂੰ ਕੋਈ ਸਾਈਡ ਇਫੈਕਟ ਹੋਇਆ?
ਦੇਖੋ, ਜਦੋਂ ਬੱਚੇ ਨੇ ਪੀਤਾ, ਉਹ ਇੱਕ ਇਹਦੀ ਪਾਈਪ ਦੇ ਵਿੱਚ ਵੀ ਇੱਕ ਵੇਸਟ ਪਿਆ ਦਾ, ਇਹਦੇ ਵਿੱਚ ਵੀ ਉਹ ਕ- ਕਾਲਾ ਜਿਹਾ ਜੋ ਨਿਕਲਿਆ ਵਿੱਚ ਫਸਿਆ ਪਿਆ ਪਾਈਪ ਦੇ, ਤੇ ਉਸੇ ਟਾਈਮ ਬੱਚੇ ਨੇ ਵੋਮਟਿੰਗ ਕਰਤੀ ਤੇ ਉਹਦੀ ਤਬੀਅਤ ਸਾਨੂੰ ਥੋੜ੍ਹੀ ਠੀਕ ਨਹੀਂ ਲੱਗੀ ਤੇ ਅਸੀਂ ਉਹਦਾ ਡਾਕਟਰ ਨੂੰ ਵੀ ਪੁੱਛਿਆ ਉਹਦੇ ਬਾਰੇ।
ਇਹਦੇ ਰਿਗਾਰਡਿੰਗ ਤੁਸੀਂ ਕੰਪਨੀ ਤੇ ਜਾਂ ਕੋਈ ਕੰਪਲੇਂਟ ਕੀਤੀ?
ਫਿਰ ਅਸੀਂ ਜਿੱਥੋਂ ਇਹ ਪ੍ਰੋਡਕਟ ਲਿਆ ਸੀ ਉਹਨਾਂ ਨਾਲ ਗੱਲ ਕੀਤੀ, ਉਹ ਕਹਿੰਦੇ ਸਾਡਾ ਤੇ ਇਹਦੇ 'ਚ ਕੋਈ ਰੋਲ ਨਹੀਂ ਆ, ਤੁਸੀਂ ਕੰਪਨੀ ਨੂੰ ਗੱਲ ਕਰੋ। ਫਿਰ ਮੈਂ ਇਸ Frooti ਦੇ ਉੱਪਰ ਹੀ ਇੱਕ ਇਹਨਾਂ ਦੀ ਕਾਲ ਸੈਂਟਰ ਹੀ, ਉਹ 'ਤੇ ਕਾਲ ਕੀਤੀ ਔਰ ਉਹਨਾਂ ਨੇ ਕੰਪਲੇਂਟ ਨੋਟ ਕਰਕੇ ਤੇ ਉਹਨਾਂ ਦੇ ਬੰਦੇ ਵੀ ਵਿਜ਼ਿਟ ਕਰਨ ਆਏ ਸੀ।
ਤੇ ਉਹਨਾਂ ਨੇ ਅੱਗੋਂ ਕੀ ਕਿਹਾ ਫਿਰ?
ਉਹਨਾਂ ਨੇ ਕਿਹਾ ਜੀ ਇਹ ਮਤਲਬ ਵੀ ਅਸੀਂ ਕੰਪਨੀ ਦਾ ਇਹਦੇ 'ਚ ਕੋਈ ਕਸੂਰ ਨਹੀਂ ਆ, ਇਹ ਟਰਾਂਸਪੋਰਟੇਸ਼ਨ 'ਚ ਹੋ ਸਕਦਾ ਵਾ, ਰਸਤੇ 'ਚ ਖਰਾਬ ਹੋ ਸਕਦੀ ਆ। ਜਦ ਕਿ ਕੋਈ ਵੀ ਕੰਪਨੀ ਆ ਡੀਲਿੰਗ ਕਰਦੀ ਆ, ਉਹ ਡੀਲਰ ਖੁਦ ਦੁਕਾਨ ਤੱਕ ਸਮਾਨ ਪਹੁੰਚਾਉਣ ਦਾ ਜ਼ਿੰਮੇਵਾਰ ਹੁੰਦਾ ਵਾ ਤੇ ਕੰਪਨੀ ਆਪਣਾ ਸਿਰਫ ਪੱਲੇਦਾਰੀ ਝਾੜ ਰਹੀ ਆ। ਹਰ ਕਿਸੇ ਦੇ ਇੱਕ ਇੱਕ ਦੋ ਦੋ ਬੱਚੇ ਨੇ, ਕੋਈ ਵੀ ਮਿਸ ਹੈਪਨਿੰਗ ਹੋ ਜਾਂਦੀ ਤੇ ਕੌਣ ਜ਼ਿੰਮੇਵਾਰ ਸੀ?
ਤੁਸੀਂ ਅਹ, ਐਚ ਓ ਤੇ ਧਿਆਨ ਚ ਲਿਆਂਦੀ ਸੀ?
ਮੈਂ ਆਪਣੇ ਡਿਸਟ੍ਰਿਕਟ ਗੁਰਦਾਸਪੁਰ ਦੇ ਜਿਹੜੇ ਡੀਐਚਓ ਨੇ ਜੀਐਸ ਪੰਨੂ ਸਾਹਿਬ, ਉਹਨਾਂ ਨੂੰ ਉਹਨਾਂ ਨਾਲ ਗੱਲ ਕੀਤੀ ਆ ਔਰ ਉਹਨਾਂ ਦੇ ਧਿਆਨ 'ਚ ਵੀ ਇਹ ਮਸਲਾ ਲਿਆਂਦਾ ਵਾ ਔਰ ਮੈਂ ਆਪਣੀ ਪੂਰੀ ਲਿਖਤ ਕੰਪਲੇਂਟ ਇਸ Frooti ਕੰਪਨੀ ਦੇ ਉੱਪਰ ਕਾਰਵਾਈ ਕਰਨ ਵਾਸਤੇ ਡੀਐਚਓ ਸਾਹਿਬ ਨੂੰ ਪੂਰੀ ਕੰਪਲੇਂਟ, ਉਹਦੀ ਹਰ ਚੀਜ਼ ਆ, ਸਾਰੇ ਪ੍ਰੋਡਕਟ ਉਹਨਾਂ ਨੂੰ ਭੇਜ ਦਿੱਤੇ ਨੇ।
ਬ- ਬੱਚਾ ਵੀ ਠੀਕ ਹੈ?
ਬੱਚਾ ਠੀਕ ਹੈ ਹੁਣ।
ਠੀਕ ਹੈ, ਕੀ ਕਹਿਣਾ ਚਾਹੋਗੇ ਆਮ ਪਬਲਿਕ?
ਮੈਂ ਆਮ ਪਬਲਿਕ ਨੂੰ ਇਹੀ ਕਹਿਣਾ ਚਾਹੁੰਦਾ ਵਾਂ ਵੀ ਬੰਦ ਚੀਜ਼ਾਂ, ਭਾਵੇਂ ਉਹਨਾਂ ਦੀ ਮੈਨੂਫੈਕਚਰਿੰਗ ਵਨ ਮੰਥ ਦੀ ਆ, ਭਾਵੇਂ ਸਾਲ ਦੀ ਆ, ਦੋ ਸਾਲ ਦੀ ਆ, ਫਿਰ ਵੀ ਜਿਹੜੀਆਂ ਬੰਦ ਡੱਬਾ, ਟੈਟਰਾ ਪੈਕ ਕੁਛ ਵੀ ਆ ਰਿਹਾ, ਉਹਨੂੰ ਬਿਲਕੁਲ ਧਿਆਨ ਨਾਲ, ਵੈਸੇ ਤੇ ਇਹਨਾਂ ਚੀਜ਼ਾਂ ਤੋਂ ਬਚਿਆ ਹੀ ਜਾਵੇ, ਜੋ ਸਾਡੇ ਨਾਲ ਹੋਇਆ ਉਹ ਕਿਸੇ ਨਾਲ ਵੀ ਨਾ ਹੋਵੇ, ਲੇਕਿਨ ਇਹਨਾਂ ਚੀਜ਼ਾਂ ਤੋਂ ਬਚਾਅ ਕੀਤਾ ਜਾਵੇ। ਅਗਰ ਇਹਨਾਂ ਨੂੰ ਯੂਜ਼ ਕਰਦੇ ਵੀ ਹੋ ਤੇ ਇਹਨਾਂ ਨੂੰ ਗਲਾਸ 'ਚ ਪਾ ਕੇ ਜਾਂ ਬੋਤਲ 'ਚ ਪਾ ਕੇ ਚੈੱਕ ਕਰਕੇ ਫੇਰ ਹੀ ਪੀਤਾ ਜਾਵੇ।
ਕਾਬਿਲੇ ਗੌਰ ਹੈ ਕਿ ਹਰ ਰੋਜ਼ ਸੋਸ਼ਲ ਮੀਡੀਆ ਤੇ ਬਹੁਤ ਸਾਰੀਆਂ ਅਜਿਹੀਆਂ ਵੀਡੀਓਜ਼ ਵਾਇਰਲ ਹੁੰਦੀਆਂ ਨੇ, ਜਿਨ੍ਹਾਂ ਦੇ ਵਿੱਚੋਂ ਖਾਣ ਪੀਣ ਵਾਲੀਆਂ ਚੀਜ਼ਾਂ 'ਚੋਂ ਬਹੁਤ ਕੁਝ ਬਰਾਮਦ ਹੁੰਦਾ ਹੈ। ਪਰ ਜ਼ਰੂਰਤ ਹੈ ਕਿ ਇਹਨਾਂ ਚੀਜ਼ਾਂ ਨੂੰ ਖਰੀਦਣ ਤੋਂ ਪਹਿਲਾਂ ਤੇ ਖਾਣ ਤੋਂ ਪਹਿਲਾਂ ਇੱਕ ਵਾਰੀ ਪਰਖਣ ਦੀ, ਤਾਂ ਜੋ ਸਾਡੀ ਸਿਹਤ ਨਾਲ ਕੋਈ ਖਿਲਵਾੜ ਨਾ ਹੋਵੇ।
Live Punjabi TV ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.